ਗ੍ਰੀਨ ਐਵੀਨਿਊ 'ਚ ਉੱਥੇ ਵੀ ਮੈਂ ਜਾਂਦੀ ਰਹੀ ਹਾਂ, ਮਿਲਿਆ ਨਹੀਂ ਮੈਨੂੰ ਕਿਤੇ ਵੀ। ਫਿਰ ਮੈਂ ਕਿਹਾ ਸ਼ਾਇਦ ਹੋ ਸਕਦਾ ਵੀ ਕਿਤੇ ਵੀ ਨਹੀਂ ਉਹ ਹੋਊਗਾ, ਜ਼ਿੰਦਗੀ 'ਚ ਹੋਣਾ ਹੀ ਨਹੀਂ ਗਾ, ਕਿ ਤਾਂ ਨਹਿਰ ਨੂਰ 'ਚ ਛਾਲ ਮਾਰ ਗਿਆ ਹੋਵੇ।
ਮੈਂ ਤੁਹਾਨੂੰ ਐਂ ਲੱਗਿਆ ਵੀ ਸ਼ਾਇਦ ਮਰ ਹੀ ਗਿਆ।
ਹਾਂਜੀ, ਮੈਨੂੰ ਤਾਂ ਐਂ ਲੱਗਿਆ ਵੀ ਮਰ ਮੁਰ ਹੀ ਗਿਆ, ਵੀ ਹੁਣ ਨਹੀਂ ਮਿਲਦਾ। ਫਿਰ ਮੈਂ ਨਹੀਂ ਕਿਤੇ ਵੀ ਗਈ ਐਵੇਂ ਮੈਂ ਤੁਹਾਨੂੰ ਕਹਾਂ। ਫਿਰ ਮੈਂ ਹਾਂਜੀ ਵੀਰੇ, ਮੈਂ ਗਈ ਸੀਗੀ ਅਤੇ ਉਹਨਾਂ ਨੇ ਉਹੀ ਪਰਚਾ ਜਿਹਾ ਲਿਖ ਕੇ ਰੱਖ ਲਿਆ।
ਇਹ ਥਾਣੇ ਕੋਈ ਰਿਪੋਰਟ ਕਰਾਈ ਤੁਸੀਂ? ਹੂੰ।
ਉਹ ਕਹਿੰਦੇ ਕੋਈ ਨਹੀਂ, ਜਦੋਂ ਮਿਲ ਗਿਆ ਤੁਹਾਨੂੰ ਅਸੀਂ ਫੋਨ ਲਾ ਦਾਂਗੇ, ਪਰ ਉਹਨਾਂ ਨੇ ਵੀ ਨਹੀਂ ਕੋਈ ਵੀ ਦੱਸਿਆ ਪੁੱਛਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦੇਵ ਆ ਜੀ ਵੀਰਾ। ਇਹ ਵੀਰਾ ਸਾਨੂੰ ਜਦੋਂ ਮਿਲਿਆ ਸੀ, ਵੀਰੇ ਦੇ ਸਿਰ 'ਚ ਕੀੜੇ ਪਏ ਹੋਏ ਸੀ ਆ ਸਾਰੇ ਇੱਥੇ, ਤੇ ਫਰੀਦਕੋਟ ਮੈਡੀਕਲ ਕਾਲਜ ਤੋਂ ਲੈ ਕੇ ਆਏ ਸੀ ਅੱਠਵੇਂ ਮਹੀਨੇ 'ਚ ਪਿਛਲੇ ਵੀਹ ਸੌ ਤੇਈ ਦੇ ਵਿੱਚ। ਤੇ ਅੱਜ ਇਹ ਵੀਰੇ ਦਾ ਘਰ ਪਰਿਵਾਰ ਲੱਭ ਗਿਆ ਜੀ। ਸਾਲ ਦੇ ਕਰੀਬ ਹੋ ਚੱਲਿਆ ਨੂੰ ਵੀਰੇ ਨੂੰ ਸਾਡੇ ਕੋਲ ਆਏ, ਕੋਈ ਮਗਰ ਨਹੀਂ ਸੀ ਆਇਆ, ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਇਹ ਕੌਣ ਆ, ਕਿਉਂਕਿ ਇਹ ਵੀ ਵੀਰਾ ਅਪਸੈਟ ਸੀ ਬਹੁਤ, ਦੱਸ ਨਹੀਂ ਸੀ ਪਾ ਰਿਹਾ। ਹੁਣ ਇਹਨੇ ਥੋੜੇ ਕੁ ਦਿਨਾਂ ਤੋਂ ਸਾਨੂੰ ਐਡਰੈਸ ਦੱਸਣਾ ਸ਼ੁਰੂ ਕੀਤਾ। ਤੇ ਹਾਂਜੀ ਭੈਣੇ, ਕੌਣ ਆ? ਕੌਣ ਆ ਦੇਵ? ਭੈਣ ਆ? ਵੱਡੀ ਭੈਣ ਆ ਕਿ ਛੋਟੀ ਹੈ? ਛੋਟੀ। ਉਹ ਕੌਣ ਆ ਵੀਰਾ?
ਭਰਾ।
ਜੱਫੀ ਪਾ ਕੇ ਤਾਂ ਮਿਲ ਲਾ ਭਰਾ ਨੂੰ। ਖੁਸ਼ ਨਹੀਂ ਹੋਇਆ ਮਨ?
ਨਹੀਂ, ਖੁਸ਼ ਹੈ ਜੀ।
ਦੇਖੋ ਵਿਚਾਰੀ ਰੋਈ ਜਾਂਦੀ। ਤੈਨੂੰ ਉਦਣ ਦੀ ਉਦਣ ਵੀ ਉਹ ਕਹੀ ਜਾਂਦੀ ਸੀ ਕਿ ਵੀ ਵੀਰੇ ਮੈਂ ਆਉਣਾ ਚਾਹੁੰਦੀ ਆ, ਪਰ ਅਸੀਂ ਕੀ ਕਰੀਏ ਵੀ ਅਸੀਂ ਵੀ ਬਹੁਤ ਤੰਗ ਆ।
ਪਰ ਮੰਮੀ ਵੀ ਮੇਰੇ ਕੋਲ ਹੀ ਰਹਿੰਦੀ ਆ, ਚਾਰ ਸਾਲ ਹੋ ਗਏ ਆ।
ਇਹਨਾਂ ਦੀ ਮੰਮੀ?
ਮੇਰੇ ਕੋਲ ਹੀ ਆ, ਚਾਰ ਸਾਲ ਹੋ ਗਏ।
ਅੱਛਾ, ਇਹ ਕੀ ਕੰਮ ਕਰਦਾ ਸੀ ਭੈਣੇ?
ਇਹ ਰਗੜਾਈ ਦਾ ਪਹਿਲਾਂ ਕਰਦਾ ਸੀਗਾ ਜੀ, ਮੁੜ ਕੇ ਨਸ਼ਾ ਪੱਤਾ ਕਰਨ ਲੱਗ ਗਿਆ। ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ, ਇਹ ਫਿਰ ਘਰੋਂ ਆ ਗਿਆ। ਜਦੋਂ ਮੇਰੇ ਕੋਲ ਵੀ ਜਾਂਦਾ ਸੀ, ਮੈਂ ਰੋਟੀ ਪਾਣੀ ਖਵਾ ਦਿੰਦੀ ਸੀਗੀ ਮੰਮੀ ਕਰਕੇ। ਇਹਨੂੰ ਪਤਾ ਨਹੀਂ ਲੱਗਦਾ ਵੀ ਕੀ ਬੋਲਣਾ ਕੀ ਨਹੀਂ। ਮੇਰੇ ਘਰ ਵਾਲਾ ਤੇ ਮੇਰੇ ਬੱਚਿਆਂ ਨੂੰ ਉਲਟ ਪੁਲਟ ਬੋਲਦਾ ਹੁੰਦਾ ਸੀਗਾ। ਉਹ ਮੈਨੂੰ ਮਨਾ ਕਰਦੇ ਸੀ ਇਹਨੂੰ ਵਾੜਨ ਤੋਂ, ਤੇ ਮੈਂ ਫਿਰ ਫਿਰ ਵੀ ਮੈਂ ਇਹਨੂੰ ਰੋਟੀ ਪਾਣੀ ਖਵਾ ਦਿੰਦੀ ਸੀ। ਕਈ ਵਾਰੀ ਆਉਂਦਾ ਸੀ, ਕਈ ਵਾਰੀ ਨਹੀਂ ਵੀ ਆਉਂਦਾ ਸੀ। ਮੰਮੀ ਨੂੰ ਮਿਲਣ ਆਉਂਦਾ ਸੀਗਾ, ਜਦੋਂ ਵੀ ਹੁੰਦਾ ਸੀ ਉਦੋਂ ਲੜ ਕੇ ਚਲਾ ਜਾਂਦਾ ਸੀ। ਇੱਕ ਸਾਲ ਦਾ ਸੀ, ਇਹਨੂੰ ਦਾਖਲ ਵੀ ਕਰਵਾਇਆ ਸੀ, ਉੱਥੋਂ ਵੀ ਭੱਜਿਆ ਆਇਆ ਸੀਗਾ। ਜਿਨ੍ਹਾਂ ਦੁਕਾਨਾਂ ਦੁਕੂਨਾਂ 'ਤੇ ਕੰਮ ਕਰਦਾ ਸੀਗਾ ਪਹਿਲਾਂ, ਉਹਨਾਂ ਨੇ ਨਾਲ ਰਲ ਕੇ ਕਰਵਾਇਆ ਸੀ ਮੇਰੇ।
ਹੂੰ।
ਅਤੇ ਹੁਣ ਉਸ ਤੋਂ ਬਾਅਦ ਮੈਂ ਇਹਨੂੰ ਵੇਖਦੀ ਰਹੀ ਹਾਂ, ਭਾਲਦੀ ਰਹੀ ਹਾਂ। ਅਤੇ ਪੁਲ 'ਤੇ ਹੁੰਦਾ ਸੀ ਇਹ, ਜਲੇਬੀਆਂ ਵਾਲੇ ਕੋਲੇ ਕਿਸੇ ਕੋਲੇ ਲੱਗਾ ਸੀਗਾ, ਉੱਥੇ ਮੈਂ ਗਈ ਹਾਂ। ਫਿਰ ਹੋਰ ਇੱਕ ਦੁਕਾਨ ਕਬਾੜੀਏ ਦੀ, ਉੱਥੇ ਵੀ ਜਾਂਦੀ ਰਹੀ ਹਾਂ, ਨਹੀਂ ਮਿਲਿਆ। ਇੱਕ ਫੁੱਲ ਪਾਉਂਦੇ ਆ ਉੱਥੇ ਗ੍ਰੀਨ ਐਵੀਨਿਊ 'ਚ, ਉੱਥੇ ਵੀ ਮੈਂ ਜਾਂਦੀ ਰਹੀ ਹਾਂ, ਮਿਲਿਆ ਨਹੀਂ ਮੈਨੂੰ ਕਿਤੇ ਵੀ। ਫਿਰ ਮੈਂ ਕਿਹਾ ਸ਼ਾਇਦ ਹੋ ਸਕਦਾ ਵੀ ਕਿਤੇ ਵੀ ਨਹੀਂ ਉਹ ਹੋਊਗਾ, ਜ਼ਿੰਦਗੀ 'ਚ ਹੋਣਾ ਹੀ ਨਹੀਂ ਗਾ, ਕਿ ਤਾਂ ਨਹਿਰ ਨੂਰ 'ਚ ਛਾਲ ਮਾਰ ਗਿਆ ਹੋਵੇ।
ਮੈਂ ਤੁਹਾਨੂੰ ਐਂ ਲੱਗਿਆ ਵੀ ਸ਼ਾਇਦ ਮਰ ਹੀ ਗਿਆ।
ਹਾਂਜੀ, ਮੈਨੂੰ ਤਾਂ ਐਂ ਲੱਗਿਆ ਵੀ ਮਰ ਮੁਰ ਹੀ ਗਿਆ, ਵੀ ਹੁਣ ਨਹੀਂ ਮਿਲਦਾ। ਫਿਰ ਮੈਂ ਨਹੀਂ ਕਿਤੇ ਵੀ ਗਈ ਐਵੇਂ ਮੈਂ ਤੁਹਾਨੂੰ ਕਹਾਂ। ਫਿਰ ਮੈਂ ਹਾਂਜੀ ਵੀਰੇ, ਮੈਂ ਗਈ ਸੀਗੀ ਅਤੇ ਉਹਨਾਂ ਨੇ ਉਹੀ ਪਰਚਾ ਜਿਹਾ ਲਿਖ ਕੇ ਰੱਖ ਲਿਆ।
ਇਹ ਥਾਣੇ ਕੋਈ ਰਿਪੋਰਟ ਕਰਾਈ ਤੁਸੀਂ? ਹੂੰ।
ਉਹ ਕਹਿੰਦੇ ਕੋਈ ਨਹੀਂ, ਜਦੋਂ ਮਿਲ ਗਿਆ ਤੁਹਾਨੂੰ ਅਸੀਂ ਫੋਨ ਲਾ ਦਾਂਗੇ, ਪਰ ਉਹਨਾਂ ਨੇ ਵੀ ਨਹੀਂ ਕੋਈ ਵੀ ਦੱਸਿਆ ਪੁੱਛਿਆ ਕੁਛ ਵੀ।
ਬੇਨਤੀ ਤਾਂ ਇਹ ਸੀ, ਦੇਖੋ ਇਹ ਹੁਣ ਠੀਕ ਤਾਂ ਹੈ, ਪਰ ਇਹਨੂੰ ਦਵਾਈ ਦੀ ਲੋੜ ਹੈ। ਇਹਦੀ ਦਵਾਈ ਬੰਦ ਨਹੀਂ ਹੋਣੀ ਚਾਹੀਦੀ। ਜੇ ਇਹਦੀ ਦਵਾਈ ਬੰਦ ਹੋ ਗਈ, ਇਹ ਫੇਰ ਉਵੇਂ ਹੀ ਚਲਾ ਹੋ ਜਾਣਾ ਇਹਨੇ।
ਸਮਝ ਕੇ ਦੂਸਰੀ ਗੱਲ, ਅਸੀਂ ਤਾਂ ਚਾਹੁੰਦੇ ਸੀ ਇਹ ਸਾਡੇ ਕੋਲ ਰਵੇ ਹਜੇ ਹੋਰ, ਵੀ ਹੁਣ ਠੀਕ ਹੋਇਆ ਵਾ, ਠੀਕ ਛੇ ਮਹੀਨੇ ਸਾਲ ਰਹਿ ਕੇ ਥੋੜਾ ਸੈੱਟ ਹੋ ਜਾਵੇ, ਨਾਲੇ ਸੇਵਾ ਕਰਾਵੇ ਸਾਡੇ ਨਾਲ। ਪਰ ਇਹ ਇਹ ਬੰਦਾ ਮੰਨਦਾ ਹੀ ਨਹੀਂ।
ਇਹ ਗੱਲ ਤਾਂ ਮੈਂ ਵੀ ਕਹਿੰਦੀ ਵੀਰੇ ਨਹੀਂ, ਇਹਨੂੰ ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ ਹੈਗਾ ਉੱਥੇ। ਮੈਂ ਤੁਹਾਨੂੰ ਸਹੀ ਗੱਲ ਦੱਸਦੀ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਇਹਨਾਂ ਦਾ।
ਤੂੰ ਇੰਨਾ ਕੁ ਤਾਂ ਅਹਿਸਾਨ ਮੰਨ ਵੀ ਇੰਨੀ ਹਾਲਤ ਮਾੜੀ ਸੀ, ਬਾਬੇ ਦੇ ਘਰ ਤੂੰ ਠੀਕ ਹੋਇਆ, ਵੀ ਹੁਣ ਮੈਂ ਬਾਬੇ ਦੇ ਘਰ ਸੇਵਾ ਕਰਨੀ ਹੈ, ਤੇਰੇ ਮਨ 'ਚ ਨਹੀਂ ਆਉਂਦੀ ਗੱਲ ਇਹ?
ਮੰਮੀ ਦੀ ਇੰਨ- ਮੰਮੀ ਦੀ ਬਹੁਤ ਹਾਲਤ ਬੁਰੀ ਆ, ਮੰਮੀ ਦੀ ਬਹੁਤ ਜ਼ਿਆਦਾ। ਨਾ ਉਹ ਦਿਨੇ ਸੌਂਦੀ ਨਾ ਰਾਤ ਨੂੰ ਸੌਣ। ਮੈਨੂੰ ਪਤਾ ਜਿਵੇਂ ਮੈਂ ਉਹਦੇ ਨਾਲ ਕੱਟਦੀ ਆ, ਨਾਲੇ ਮੈਂ ਉਹਦੇ ਘਰਦਿਆਂ ਤੋਂ ਗੱਲਾਂ ਸੁਣਦੀ ਆ।
ਉਹ ਤਾਂ ਕੋਈ ਨਹੀਂ, ਉਹ ਤਾਂ ਮਾਤਾ ਦੀ ਸੇਵਾ ਕਰਨੀ, ਉਹ ਤਾਂ ਆਪਾਂ ਨੂੰ ਜ਼ਿਆਦਾ ਹੁੰਦਾ ਹੀ ਆ ਜਦ।
ਇਹਨੇ ਨਹੀਂ ਹਟਣਾ, ਇਹਨੇ ਮਰ ਜਾਣਾ ਸੀਗਾ ਦੋ ਚਾਰ ਦਿਨ ਹੋਰ ਨਾ ਪਤਾ ਲੱਗਦਾ ਤਾਂ।
ਬਸ। ਹੂੰ।
ਜੈ ਮੇਰਾ ਭਰਾ, ਚੰਗਾ।
ਕਿੱਦਾਂ ਤੂੰ ਨੌਜਵਾਨ ਹੈ, ਇੱਥੇ ਸੇਵਾ ਕਰਾ, ਆਪਦੇ ਵਰਗੇ ਭੈਣ ਭਰਾਵਾਂ ਦੀ ਸੇਵਾ ਕਰਾ।
ਬਾਕੀ ਕੋਈ ਨਹੀਂ, ਤੈਨੂੰ ਮਿਲਣ ਆਉਣਗੇ, ਤੂੰ ਇੱਥੇ ਸੇਵਾ
ਅਸੀਂ
ਉਹ
ਕਰਾ ਦੋ
ਮਿਲਿਆ ਕਰਾਂਗੇ,
ਇੱਥੋਂ ਭੱਜਦਾ, ਸਾਡੇ ਵਰਗੇ
ਮਹੀਨੇ।
ਆਵਾਂਗੇ, ਮੰਮੀ ਨੂੰ ਵੀ ਲੈ ਕੇ ਆਉਂਗੀ ਮੈਂ।
ਕਹਿੰਦੇ ਸੇਵਾ ਕਰਨੀ, ਅਸੀਂ ਆਈਏ ਇੱਥੇ।
ਹਾਂਜੀ।
ਹੂੰ, ਲਵਾ ਲਵਾ ਚੰਗਾ, ਨਾਲੇ ਹੋਰਾਂ ਦੀ ਸੇਵਾ ਕਰ ਜਿਹੜੇ
ਹਾਂਜੀ। ਹਾਂ, ਆਪਦੇ ਵਰਗਿਆਂ ਹੋਰਾਂ ਦੀ ਸੇਵਾ ਕਰ।
ਹੈਨਾ।
ਠੀਕ ਆ, ਤੈਨੂੰ ਵੀ ਮਿਲ ਜਿਆ ਕਰਨਗੇ ਆ ਕੇ, ਤੈਨੂੰ ਮਿਲ
ਹਾਂ, ਕੋਈ ਨਹੀਂ।
ਹਾਂ, ਲੈ ਜਾਊਂਗੀ ਮੈਂ ਉਹਨੂੰ ਬਾਅਦ ਚ ਆ
ਜਿਆ ਕਰਨਗੇ ਆ ਕੇ, ਠੀਕ ਹੈ ਦੇਵ?
ਕੋਈ ਨਹੀਂ, ਤੈਨੂੰ ਲੈ ਵੀ
ਕੇ ਜਦੋਂ।
ਦੱਸ ਦਿਲ ਤੋਂ, ਦੱਸ ਦਿਲ ਤੋਂ, ਰਹੇਗਾ ਭਰਾ ਕੋਲੇ ਰਹੇਗਾ ਨਾ?
ਜਾਵਾਂਗੇ ਅਸੀਂ। ਕੋਈ ਨਹੀਂ, ਸੇਵਾ ਕਰ, ਕੋਈ ਨਹੀਂ।
ਐਂ ਤਾਂ ਬਾਈ ਹੈ ਮੇਰਾ, ਐਂ ਤਾਂ ਭਰਾ ਵਾ ਮੇਰਾ, ਛੋਟਾ ਭਰਾ।
ਬਹੁਤੀ ਗੱਲ ਮੰਮੀ ਨੂੰ ਲਿਆਇਓ ਇੱਥੇ ਦੋ ਇੱਕ ਦੋ ਦਿਨ।
ਹਾਂ, ਮੰਮੀ ਨੂੰ ਮੈਂ ਮਿਲਾ ਕੇ ਲੈ ਜਾਊਂਗੀ।
ਮਾਤਾ ਨੂੰ ਵੀ ਲੈ ਆਵਾਂਗੇ ਤੇ ਮਿਲਾ ਕੇ ਜਾਵਾਂਗੇ।
ਮੰਮੀ ਨੂੰ ਮਿਲਣਾ? ਮਿਲਣਾ ਮਾਂ ਨੂੰ?
ਹਾਂ ਲੈ।
ਮਾਂ ਨੂੰ ਲੈ ਆਉਣੇ ਕੋਈ ਨੀ।
ਬਾਕੀ ਕੋਈ ਨਹੀਂ, ਤੂੰ ਸੇਵਾ ਕਰਾ, ਵੇਖਦਾ ਤੈਨੂੰ ਕਿੱਡਾ ਵੱਡਾ ਇਹਨਾਂ ਨੇ ਜੀਵਨ ਦਾਨ ਦਿੱਤਾ।
ਦੂਰਾ ਜਨਮ ਅਸੀਂ ਵੀ ਨਹੀਂ ਦਵਾ ਸਕਦੇ ਸੀਗੇ, ਮੈਂ ਵੀ ਨਹੀਂ ਜਮ ਦਵਾ ਸਕਦੀ ਸੀ।
ਕਿਉਂਕਿ ਇਹਦਾ ਪਰਮਾਤਮਾ ਦਾ।
ਤੇ ਗੁਰੂ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਅੱਜ ਦੇਵ ਬਾਈ ਦੀ ਭੈਣ ਤੇ ਉਹਦਾ ਭਰਾ ਉਹਨੂੰ ਮਿਲਣ ਲਈ ਆਏ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਪਰਿਵਾਰ ਪਿੱਛੇ ਸਪੋਰਟ ਤੇ ਆਇਆ ਨਾਲ, ਕਿਉਂਕਿ ਇਹ ਵੀ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ, ਦਿਹਾੜੀ ਕਰਕੇ ਹੀ ਆਪਣੇ ਬੱਚਿਆਂ ਦਾ ਪੇਟ ਪਾਲਦੇ ਆ।
ਹਾਂਜੀ।
ਇਹਨਾਂ ਦੀ ਮਾਂ ਵਾ ਜਿਹੜੀ, ਉਹ ਵੀ ਇਹਨਾਂ ਦੀ ਭੈਣ ਕੋਲ ਹੀ ਰਹਿੰਦੀ ਆ, ਉਹੀ ਸੰਭਾਲਦੀ ਆ ਭੈਣ ਹੀ। ਜਿੱਦਣ ਅਸੀਂ ਫੋਨ ਕੀਤਾ ਸੀ ਭੈਣ ਨੂੰ, ਤੇ ਭੈਣ ਦੱਸਦੀ ਸੀ, ਕਹਿੰਦੀ ਵੀਰੇ ਦੋ ਤਿੰਨ ਦਿਨ ਲੱਗਣਗੇ, ਅਸੀਂ ਪਹਿਲਾਂ ਕਿਰਾਏ ਜੋਗੇ ਪੈਸੇ ਇਕੱਠੇ ਕਰਕੇ ਫੇਰ ਅਸੀਂ ਆਵਾਂਗੇ, ਵੀ ਸਾਡੇ ਕੋਲ ਤਾਂ ਕਿਰਾਇਆ ਵੀ ਹੈ ਨਹੀਂਗਾ। ਤੇ ਅਸੀਂ ਭੈਣ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਤੂੰ ਭੈਣੇ ਆ ਜਾ, ਵੀ ਅਸੀਂ ਤੈਨੂੰ ਕਿਰਾਇਆ ਅਸੀਂ ਦੇ ਦਾਂਗੇ, ਪਰ ਤੂੰ ਆ ਜਾ, ਕਿਉਂਕਿ ਇਹ ਕਾਹਲੀ ਬਹੁਤ ਕਰ ਰਿਹਾ ਸੀ ਹੁਣ ਜਾਣ ਦੀ ਜਾਂ ਮਿਲਣ ਦੀ ਆਪਣਿਆਂ ਨੂੰ। ਪਰ ਅੱਜ ਇਹਨੇ ਆਪਣਿਆਂ ਨੂੰ ਮਿਲ ਕੇ ਇਹਨੂੰ ਤਸੱਲੀ ਹੋਈ ਆ। ਹੁਣ ਦੇਵ ਇੱਥੇ ਰਹੇਗਾ ਸਾਡੇ ਕੋਲੇ, ਸੇਵਾ ਕਰਾਏਗਾ?
ਕਰਾ।
ਹਾਂ, ਦੇਵ ਹੁਣ ਕਹਿੰਦਾ ਵੀ ਮੈਂ ਇੱਥੇ ਰਹਿ ਕੇ ਸੇਵਾ ਕਰਾਊਂ, ਜੇ ਮੈਨੂੰ ਮਹਾਰਾਜ ਨੇ ਜੀਵਨ ਦਾਨ ਬਖਸ਼ਿਆ ਇੱਥੇ। ਅਸੀਂ ਹੁਣ ਫੋਟੋਆਂ ਤੁਹਾਨੂੰ ਦਿਖਾ ਨਹੀਂ ਸਕਦੇ। ਵਾਹਿਗੁਰੂ ਨੇ ਬੜੀ ਛੇਤੀ ਵੀਰ ਨੂੰ ਤੰਦਰੁਸਤ ਵੀ ਕਰਿਆ। ਸਾਡੀ ਜਿਹੜੀ ਸੇਵਾ ਮਹਾਰਾਜ ਨੇ ਸਾਨੂੰ ਬਖਸ਼ੀ ਸੀ, ਅਸੀਂ ਕੀਤੀ ਆ। ਤੇ ਹੁਣ ਇਹ ਵੀਰਾ ਠੀਕ ਹੋ ਗਿਆ, ਹੁਣ ਸਾਡੇ ਨਾਲ ਸੇਵਾ ਕਰਾਉਣ ਲੱਗ ਗਿਆ ਇਹ। ਹੁਣ ਇਹ ਹੋਰਾਂ ਦੀ ਸੇਵਾ ਕਰੂਗਾ, ਅਗਾਂਹ ਕਿਸੇ ਹੋਰ ਦੀ ਮਦਦ ਕਰੂਗਾ। ਤੇ ਬਹੁਤ ਧੰਨਵਾਦ ਆ ਭੈਣੇ, ਤੁਸੀਂ ਇੱਥੇ ਆਏ। ਵੀਰੇ, ਤੇਰਾ ਕੀ ਨਾਮ ਵੀਰੇ?
ਗੋਰੀ ਸਿੰਘ ਜੀ।
ਗੌਰੀ ਸਿੰਘ। ਤੁਹਾਡਾ ਭੈਣੇ?
ਮਮਤਾ।
ਮੰਮ
ਮਮਤਾ ਭੈਣ, ਠੀਕ ਆ। ਆ ਕਿਰਾਇਆ ਰੱਖ ਲਓ ਭੈਣੇ, ਰੱਖ ਲੈ
ਆ ਲੈ ਲਓ ਤੁਸੀਂ ਹਨਾ, ਮੰਮੀ ਮੰਮੀ ਨੂੰ ਲਿਆਇਓ ਹਨਾ, ਮਿਲਾ।
ਨਹੀਂ ਨਹੀਂ ਹੈ, ਨਹੀਂ
ਭੈਣੇ,
ਨਹੀਂ ਨਹੀਂ ਨਹੀਂ, ਉਹ ਮੈਂ
ਨਹੀਂ ਨਹੀਂ
ਰੱਖ ਲੈ ਭੈਣੇ।
ਉਹ ਫੜ।
ਨਹੀਂ ਨਹੀਂ, ਮੈਂ ਹੁਣ ਮੈਂ ਲੈ ਕੇ ਆਈ, ਮੇਰੇ ਕੋਲੇ ਹੈਗੇ ਆ।
ਕੋਈ ਨਾ, ਸਾਡੀ ਭੈਣ ਵੱਲੋਂ, ਭੈਣ ਲਈ ਹੈ, ਭੈਣ ਵੱਲੀ, ਉਹ ਭਰਾਵਾਂ ਵੱਲੀ ਹੋਈ, ਭਰਾਵਾਂ
ਨਹੀਂ, ਤੁਸੀਂ ਬਹੁਤ ਕੀਤਾ ਵੀਰੇ।
ਨਹੀਂ ਨਹੀਂ
ਵੱਲੀ, ਭਰਾਵਾਂ ਵੱਲੀ ਹੋਈ,
ਨਹੀਂ ਵੀਰੇ, ਤੁਸੀਂ ਬਹੁਤ
ਨਹੀਂ ਨਹੀਂ ਨਹੀਂ
ਭਰਾਵਾਂ ਵੱਲੀ ਹੋਈ,
ਮੇਰੀ ਮਦਦ ਕੀਤੀ। ਨਹੀਂ, ਤੁਸੀਂ ਮੇਰੇ
ਨਹੀਂ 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 ਨਹੀਂ
ਭਰਾਵਾਂ ਵੱਲੀ ਹੋਈ,
ਭਰਾ ਨੂੰ ਨਵਾਂ
ਨਹੀਂ,
ਭਰਾ ਭਰਾ
ਜੀਵਨ ਦਿੱਤਾ ਤੁਸੀਂ।
ਏਦਾਂ ਨਹੀਂ ਕਰੀਦਾ ਹੁੰਦਾ,
ਭਰਾਵਾਂ ਭਰਾਵਾਂ
ਹੈਗਾ ਮੇਰੇ ਕੋਲੇ ਕਿਰਾਇਆ।
ਏਦਾਂ ਨਹੀਂ ਕਰੀਦਾ।
ਭਰਾਵਾਂ ਭੈਣ ਨਹੀਂ ਮੇਰੀ, ਭੈਣ ਨਹੀਂ ਮੇਰੀ, ਬਸ।
ਨਹੀਂ, ਮੈਂ ਲੈ ਕੇ ਆਈ ਹਾਂ ਵੀਰੇ, ਕੋਈ ਨਹੀਂ।
ਮੰਮੀ ਨੂੰ ਲਿਆਇਓ, ਉਹਨੂੰ ਮਿਲਾ ਕੇ ਲਿਆਇਓ ਹਨਾ।
ਹਾਂ, ਭਰਾਵਾਂ ਸੀ ਤੇਰੇ, ਭਰਾ ਦਾ ਤੇ ਦਿੱਤਾ ਸੀ, ਇਹ ਦੇਵ ਨੇ ਦਿੱਤਾ ਸੀ, ਨਹੀਂ ਦਿੱਤਾ।
ਠੀਕ
ਇਹ ਸਾਡੇ ਨਾਲ ਸੇਵਾ ਕਰਾਉਣਾ ਸਾਡਾ ਭਰਾ ਨਾ। ਐ ਨਹੀਂ ਹੈਗਾ ਮੈਂ ਕਹਾਂ ਵੀ ਇਹ ਕੰਮ ਨਹੀਂ ਕਰਾਉਂਦਾ ਸਾਡੇ ਨਾਲ, ਹੁਣ ਕੰਮ ਕਰਾਉਂਦਾ ਇੱਥੇ ਨਾਲ ਲੱਗ ਜਾਂਦਾ ਹੁੰਦਾ ਨਾਲ, ਤੇ ਹੁਣ ਹੋਰ ਵੱਧ ਕੇ ਕਰੂਗਾ, ਹਨਾ ਵੀਰੇ?
ਠੀਕ ਹੈ।
ਹੂੰ, ਕੋਈ ਨਹੀਂ ਬਾਈ। ਬਸ ਜ਼ਿੰਦਗੀ 'ਚ ਕਈ ਵਾਰੀ ਦੁੱਖ ਤਕਲੀਫਾਂ ਸਾਡੇ ਵੀ ਆਮ ਤੌਰ ਤੇ ਆਉਂਦੀਆਂ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦੀਆਂ, ਪਰ ਅੱਜ ਇਨਸਾਨ ਕਈ ਵਾਰੀ ਇੰਨਾ ਇਕੱਲਾ ਰਹਿ ਜਾਂਦਾ ਵੀ ਉਹ ਉਹਨੂੰ ਕੋਈ ਦੇਖਣ ਵਾਲਾ ਨਹੀਂ ਹੁੰਦਾ। ਹੁਣ ਆਪਣੇ ਹੀ ਸ਼ਹਿਰ ਦੇ ਵਿੱਚ ਸੀ ਇਹ, ਫਰੀਦਕੋਟ ਸ਼ਹਿਰ ਦਾ ਹੀ ਰਹਿਣ ਵਾਲਾ ਵਾ, ਤੇ ਬਸ ਭਰਾ ਵੀ ਭੈਣ ਵੀ ਆਪੋ ਆਪਣੀ ਜ਼ਿੰਦਗੀ 'ਚ ਸਾਰੇ ਉਨੇ ਕੁ ਜੋਗੇ ਹੀ ਆ ਜਿੰਨੇ ਜੋਗੇ ਦਿਹਾੜੀ ਮਜ਼ਦੂਰੀ ਕਰਕੇ ਰੋਟੀ ਖਾਂਦੇ ਆ। ਤੇ ਇਹ ਵੀ ਘਰੇ ਘੱਟ ਵੜਦਾ ਸੀ, ਸਾਰਾ ਦਿਨ ਬਾਹਰ ਤੁਰਿਆ ਫਿਰਦਾ ਰਹਿੰਦਾ ਸੀਗਾ। ਅੱਜ ਜਿਵੇਂ ਤੁਹਾਨੂੰ ਪਤਾ ਪੰਜਾਬ 'ਚ ਅੱਗੇ ਵੀ ਅਕਸਰ ਅਸੀਂ ਗੱਲ ਕਰਦੇ, ਭੰਗ ਨੇ ਬਹੁਤ ਵੱਡਾ ਨੁਕਸਾਨ ਕੀਤਾ ਸਾਡੇ ਪੰਜਾਬ ਦਾ। ਇਹ ਵੀ ਵੀਰ ਆਦੀ ਹੋ ਗਿਆ ਸੀ ਭੰਗ ਪੀਣ ਦਾ, ਉਹਨੇ ਦਿਮਾਗ ਖੁਸ਼ਕ ਕਰਤਾ ਤੇ ਕਿਤੇ ਸਿਰ 'ਚ ਮਾੜੀ ਮੋਟੀ ਸੱਟ ਲੱਗ ਗਈ, ਉਹ 'ਚ ਮੱਖੀਆਂ ਬੈਠ ਬੈਠ ਕੇ ਕੀੜੇ ਪੈ ਗਏ, ਇੱਥੇ ਤੱਕ ਪਹੁੰਚ ਗਈ ਸੀ ਗੱਲ। ਪਰ ਹੁਣ ਹੁਣ ਦੇਵ ਬਿਲਕੁਲ ਠੀਕ ਹੈ ਵੀਰਾ, ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਵੀਰਾ ਇੱਥੇ ਰਹਿ ਕੇ ਸਾਡੇ ਕੋਲੇ ਸਾਡੇ ਨਾਲ ਸੇਵਾ ਕਰਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।